ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ। ਆਪਣੇ ਘਰ ਦੀ ਵੀਡੀਓ ਤੁਹਾਨੂੰ ਅੱਜ ਇੱਕ ਪਲੂਣ ਝੋਟੀ ਦਿਖਾ ਦਿਆਂਗੇ, ਕਦੋਂ ਸੂਈ ਆ ਬੱਚੇ ਤੋਂ ਪੁੱਛਾਂਗੇ, ਮਗਰ ਵੀ ਕੱਟੀ ਦਿਖਾ ਦਿਆਂਗੇ। ਚੰਗੇ ਕੱਦ ਕਾਠ ਵਾਲੀ ਤੇ ਚੰਗੇ ਵਜਨ 'ਚ ਝੋਟੀ ਦਿਖਾ ਦਿਆਂਗੇ। ਗੱਲਬਾਤ ਅੱਗੇ ਦੀ ਤਰ੍ਹਾਂ ਬੱਚੇ ਨਾਲ ਕਰਾਵਾਂਗੇ। ਆਜੋ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਪੁੱਤ? ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 9878123917।
ਪਿੰਡ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਪਿੰਡ ਭਾਈ ਰੂਪਾ ਦੇ ਨੇੜੇ ਤੇ ਸਲਾਬਤਪੁਰਾ।
ਓਕੇ। ਸਲਾਮਤਪੁਰਾ। ਤੇ ਪੁੱਤ, ਅੱਜ ਆਪਾਂ ਇੱਕ ਝੋਟੀ ਦਿਖਾ ਰਹੇ ਹਾਂ?
ਹਾਂ ਵੀ, ਅੱਜ ਆਪਾਂ ਇੱਕ ਝੋਟੀ ਲੈ ਕੇ ਆਏ ਪਹਿਲਾਂ।
ਓਕੇ, ਇੱਕ ਝੋਟੀ ਲੈ ਕੇ ਆਏ ਪਹਿਲਣ ਜੀ, ਚੰਗੇ ਕੱਦ ਕਾਠ ਚ ਆ ਗਈ ਤੇ ਵੱਡੇ ਸਾਈਜ਼ ਦੀ ਆ ਗਈ, ਪਿੱਠ ਪੁੜੇ ਦੀ ਇੱਕ ਨੰਬਰ ਆ ਗਈ। ਕਦੋਂ ਸੂਈ ਆ ਪੁੱਤ?
ਇਹ ਵੀ ਕੱਲ ਹੀ ਸੂਈ ਆ ਹਲੇ।
ਕੱਲ ਸੂਈ ਆ। ਕੀ ਦੇਗੀ?
ਇਹਦੇ ਵੀ ਮਗਰ ਕੱਟੀ ਆ ਗਈ।
ਕੱਟੀ ਆ ਗਈ। ਤੇ ਕਿੰਨਾ ਕੁ ਪੁੱਤ ਬੌਲਾ?
ਇਹ ਥੱਲੇ ਵੀ 8 ਕਿਲੋ ਬੌਲਾ ਹੈਗਾ।
8 ਕਿਲੋ ਬੌਲਾ ਹੈਗਾ ਵੀਰ। ਆਪਾਂ ਤੁਹਾਨੂੰ ਦੱਸ ਦਈਏ ਕਹਾਣੀ ਵੀ ਹਜੇ ਪੂਰੀ ਖਾਲੀ ਨਹੀਂ ਕੀਤੀ, ਠੀਕ ਹੈ ਜੀ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਿਓ। ਤੇ ਇੱਕ ਮੇਰੀ ਹੋਰ ਵੀਰਾਂ ਨੂੰ ਬੇਨਤੀ ਹੈ, ਜਿਵੇਂ ਆਪਾਂ ਝੋਟੀ ਅੱਗੇ ਇੱਕ ਦਿਨ ਪਾਈ ਸੀਗੀ, ਦੂਰ ਗਈ ਸੀ ਤੇ ਆਨਲਾਈਨ ਗਈ ਸੀਗੀ। ਆਨਲਾਈਨ ਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੁੰਦਾ, ਆਇਆ ਕਰੋ, ਆ ਕੇ ਲੈ ਕੇ ਜਾਇਆ ਕਰੋ। ਮੇਰਾ ਬਹੁਤ ਵੱਡਾ ਨੁਕਸਾਨ ਉਹ ਝੋਟੀ ਨੇ ਕੀਤਾ, ਮੈਨੂੰ ਮੁੜਾ ਕੇ ਲਿਆਉਣੀ ਪਈ। 40 ਤੋਂ 50 ਹਜ਼ਾਰ ਰੁਪਏ ਦਾ ਮੇਰਾ ਨੁਕਸਾਨ ਆ ਉਹ ਝੋਟੀ ਦੇ ਵਿੱਚ, ਇੱਕ ਪਾਸੇ ਖੜੀ ਆ ਘਰੇ, ਠੀਕ ਆ। ਤੇ ਆਪਾਂ ਕਹਿੰਦੇ ਆ ਵੀ ਆਪਣੀ ਫੁੱਲ ਤਸੱਲੀ ਹੁੰਦੀ, ਆਪਾਂ ਝੂਠ ਨਹੀਂ ਮਾਰਦੇ ਜਮਾਂ ਹੀ। ਤੇ ਇਹਦਾ ਕੋਈ ਪਤਾ ਨਹੀਂ ਜਾ ਕੇ ਮਿਲੇ ਜਾਂ ਨਾ ਮਿਲੇ, ਠੀਕ ਆ ਜੀ। ਥਣਾਂ ਥੁਣਾਂ ਦੀ ਆਪਣੀ ਗਾਰੰਟੀ ਹੁੰਦੀ ਹੈ ਤੇ ਮਿਲਣ ਮੁਲਣ ਦੀਆਂ ਇਹਨਾਂ ਦੀਆਂ ਕਾਹਦੀਆਂ ਗਾਰੰਟੀਆਂ, ਪਲੂਣ ਝੋਟੀ ਆ। ਤੇ ਆਪਣਾ ਬਹੁਤ ਨੁਕਸਾਨ ਕਰਿਆ ਉਹ ਝੋਟੀ ਦੇ ਨਾਲੇ, ਆਪਣਾ ਇੰਨੇ ਦਿਨ ਪਸ਼ੂ ਨਹੀਂ ਲਿਆਉਣ ਨੂੰ ਜੀ ਕਰਿਆ, ਠੀਕ ਆ ਜੀ। ਤੇ ਫੇਰ ਵੀ ਆਪਾਂ ਨੂੰ ਮੁੜਾਉਣੀ ਪਈ, ਕੋਈ ਗੱਲ ਨਹੀਂ। ਤੇ ਪੁੱਤ ਤੋਰੋ ਇਹਨੂੰ, ਤੋਰਾ ਤਾਰਾ ਕਰਾ ਦਿਆਂ ਚੈੱਕ, ਤੇ ਬਾਕੀ ਦੀ ਗੱਲ ਤੁਹਾਨੂੰ ਧਾਰਾਂ ਧੂਰਾਂ ਇਹਦੀਆਂ ਮਾਰ ਕੇ ਦਿਖਾ ਦਿਆਂ। ਗਾਰੰਟੀ ਵਾਲੀ ਚੀਜ਼ ਆ। ਜਦੋਂ ਹੁਣ ਤੁਹਾਡੇ ਸਾਹਮਣੇ ਬੱਚਾ ਛੱਡ ਕੇ, ਹੁਣ ਆਪਣਾ ਕੋਈ ਜਾਦੂ ਤਾਂ ਕਰਿਆ ਵਾ ਨਹੀਂ, ਸਾਹਮਣੇ ਛੱਡ ਕੇ ਬੱਚਾ ਆਪਾਂ ਧਾਰਾਂ ਮਾਰਾਂਗੇ। ਆਇਓ, ਜੇ ਤੁਸੀਂ ਆਨਲਾਈਨ ਮੰਗਾਉਣੀ ਆ ਤੁਹਾਡੀ ਸਿਰਦਰਦੀ ਹੈ, ਠੀਕ ਆ ਜੀ। ਤੇ ਝੋਟੀ ਕੁਆਲਿਟੀ ਪੂਰੀ ਫੁੱਲ, ਮੂੰਹੋਂ ਨਹੀਂ ਮੈਂ ਦੇਖੀ ਕੈ ਦੰਦ ਆ ਗਈ, ਦੇਖ ਕੇ ਤੁਹਾਨੂੰ ਦੱਸ ਦੂੰ ਜਦੋਂ ਆਪਾਂ ਸੌਦਾ ਕਰਾਂਗੇ। ਆਹ ਦੇਖੋ ਜੀ, ਤੇ ਪਿੱਠ ਪੁੜੇ ਦੀ ਇੰਨੀ ਚੌੜਾਈ ਹੈ ਇਹਦੀ। ਆਹ ਦੇਖੋ ਜੀ, ਸਵੇਰੇ ਵੀ ਆਪਣੀ ਪੂਰੀ ਇਹ ਵਿਹਲੀ ਨਹੀਂ ਕਰੀ ਵੀ ਜੀ। ਆਹ ਦੇਖੋ ਥਣ ਲੇਵਾ ਕਰੋ ਚੈੱਕ, ਬੱਚੇ ਬੁੱਚੇ ਦਾ ਫੁੱਲ ਕਰਦੀ ਹੈ, ਜੇਰ ਜੱਪਾ ਸਭ ਕੁਝ ਕੰਪਲੀਟ ਹੈ ਜੀ। ਆਹ ਦੇਖੋ ਕੁਆਲਿਟੀ ਦੀ ਪਿੱਠ ਪੁੜੇ ਦੀ ਬਣਤਰ ਦੇਖੋ। ਛੱਡੋ ਫਿਰ ਬੱਚਾ, ਧਾਰਾਂ ਧੂਰਾਂ ਕਰਾ ਦਿਆਂ ਚੈੱਕ। ਸੂਆ ਪਹਿਲਾ ਜੀ। ਆਹ ਦੇਖੋ ਕੁਆਲਿਟੀ, ਸਾਈਜ਼ ਸੂਈ ਤਾਂ ਤੋਂ ਦਿਖਾਈ ਗਿਆ ਆਪਾਂ ਇੱਕ ਨੰਬਰ। ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਤੜਕੇ ਆਇਓ ਤੁਸੀਂ, ਆਪਦੀਆਂ ਧਾਰਾਂ ਮਾਰਿਓ, ਚੋ ਕੇ ਲੈ ਕੇ ਜਾਇਓ ਭਾਵੇਂ। ਛੱਡੋ ਪੁੱਤ ਬੱਚਾ ਕਰ। ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ, ਭੋਰਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਝੁਕਾ ਪੁੱਤ, ਵੀ ਕੋਈ ਲੱਤ ਛੱਡ ਕਰ ਜੇ, ਇੰਨੀ ਚੰਗੀ ਝੋਟੀ ਆ। ਚੁਬਾਈ ਵੀ ਆਪਾਂ ਤੁਹਾਨੂੰ ਵਾਹਵਾ ਚੋ ਕੇ, ਵਾਹਵਾ ਚੋ ਕੇ ਦਿਖਾ ਦੀ ਚੰਗਾ ਪੁੱਤ, ਅਗਲੇ ਨੂੰ ਪਤਾ ਲੱਗ ਜਾਂਦਾ। ਕਿਲੋ 2 ਕਿਲੋ ਦੁੱਧ ਕੱਢਦੀ ਸਾਹਮਣੇ। ਮਾਰ ਪੁੱਤ ਦੁੱਧ ਕਰਾ।
ਆਹ ਦੇਖੋ ਵੀ ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ, ਪਸਮਾਲਾ ਪੁੱਤ ਕਰਾ। ਆਹ ਦੇਖੋ ਵੀਰੋ, ਬੰਨ ਪੁੱਤ ਬੱਚਾ। ਮੈਂ ਕਹਿੰਦਾ ਕੋਈ ਹਿੱਲਣੀ ਚੋਲਣੀ ਜੀ, ਕੋਈ ਗੱਲ ਹੀ ਨਹੀਂ, ਭਾਵੇਂ ਥੱਲੇ ਦੀ ਕੋਈ ਲੰਘੀ ਚੱਲੇ। ਕੈਮਰਾ ਆਪਾਂ ਨੇੜੇ ਤੋਂ ਲਾ ਕੇ ਦਿਖਾ ਦਈਏ ਤੁਹਾਨੂੰ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਧਾਰਾਂ ਧੂਰਾਂ ਜਿਵੇਂ ਮਰਜ਼ੀ, ਆ ਦੇਖੋ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਚੱਕਰ ਹੀ ਨਹੀਂ। ਪੁੱਤ ਫੇਰੀ ਤੇ ਹੱਥ, ਬੈਠ ਪੁੱਤ ਥੱਲੇ ਕਰਾ। ਆਹ ਦੇਖੋ, ਕੱਟੀ ਬਹੁਤ ਪਿਆਰੀ ਆ। ਸੀਮਨ ਪੁੱਛ ਕੇ ਦੱਸਾਂਗੇ ਤੁਹਾਨੂੰ ਵੀ ਕਿਹੜੇ ਦੀ ਆ, ਠੀਕ ਹੈ ਜੀ, ਜ਼ਰੂਰ ਤੁਹਾਨੂੰ ਦੱਸ ਦਿਆਂਗੇ। ਤੇ ਭੀੜੀ ਕਰ ਦਿਓ, ਕੋਈ ਗੱਲ ਨਹੀਂ ਪੁੱਤ, ਖੁੱਲੀ ਰਹੂਗੀ ਤਾਂ ਨਹੀਂ ਬਾਹਲੀ। ਜੇ ਆਪਾਂ ਗੱਲ ਕਰੀਏ ਸੁਭਾਅ ਦੀ, ਸੁਭਾਅ ਸ਼ਾਂਤ ਦੀ ਆ। ਚਲੋ ਪੁੱਤ, ਮਗਰ ਲੈ ਮੂਹਰਲੇ ਚ ਮਾਰੋ ਪਹਿਲਾਂ ਪੁੱਤ ਧਾਰਾਂ, ਪਿੱਛੇ ਨੂੰ ਇੱਧਰ ਨੂੰ ਹੋਵੋ ਮਾੜਾ ਜਿਹਾ। ਹਾਂ, ਚਲੋ ਮਾਰੋ ਧਾਰਾਂ। ਆਹ ਦੇਖੋ ਜੀ, ਐਦੂੰ ਉੱਤੇ ਕੋਈ ਗੱਲ, ਕੋਈ ਜਾਦੂ ਦਾ ਕਰਿਆ ਵਾ ਨਹੀਂ ਵੀ ਇਹ ਪੈਰ ਗੱਡ ਕੇ ਖੜੀ ਆ, ਤੁਹਾਡੇ ਘਰੇ ਜਾ ਕੇ ਹਿੱਲ ਜੂ। ਤੇ ਸਮੱਸਿਆ ਆਉਂਦੀਆਂ ਕਿਉਂਕਿ ਆਪਾਂ ਜ਼ਿੰਮੇਵਾਰ ਬੰਦੇ ਆਂਗੇ, ਕੋਈ ਇਹੋ ਜਿਹਾ ਕੰਮ ਨਾ ਆਪਾਂ ਕੀਤਾ। ਵਾਹਵਾ ਕੱਢ ਦੇ ਪੁੱਤ ਮੂਹਰਲੇ ਚ। ਧਾਰ ਧੂਰ ਕਿਵੇਂ ਆ ਪੁੱਤ, ਸਹੀ ਗੱਲ ਦੱਸੀ।
ਪੂਰੀ ਪੋਲੀ।
ਪੂਰੀ ਪੋਲੀ ਆ, ਠੀਕ ਆ। ਧਾਰ ਇੱਕ ਨੰਬਰ ਪੋਲੀ। ਤੇ ਜੇ ਆਪਾਂ ਗੱਲ ਕਰ ਲਈਏ ਕੱਟੀ ਦੀ, ਕੱਟੀ ਵੀ ਚੰਗੀ। ਤੇ ਰਹੀ ਗੱਲ ਇਹਦੇ ਮੁੱਲ ਦੀ, ਆਮ ਜੇ ਮੁੱਲ ਦੀ ਝੋਟੀ ਨਹੀਂ ਜੀ ਹੈਗੀ, ਠੀਕ ਹੈ ਜੀ। ਤੇ ਮੁੱਲ ਚੰਗਾ ਲਾ ਕੇ ਤੁਹਾਨੂੰ ਮਿਲਣੀ ਆ ਤੇ ਮੁੱਲ ਇਹਦਾ ਹੋਊਗਾ ਫੋਨ ਤੇ ਹੋਊਗਾ ਜਮਾਂ ਜਾਇਜ਼ ਤੇ ਜੈਨੂਅਨ ਜਿਵੇਂ ਦੀ ਝੋਟੀ ਆ। ਦੁੱਧ ਇਹਦਾ ਆਪਾਂ ਤੁਹਾਨੂੰ 12 ਕਿਲੋ ਹੀ ਕਹਿ ਕੇ ਦੇ ਦਿਆਂਗੇ, ਦੇਣਾ ਇਹਨੇ 14 13 ਇੰਨਾ, ਠੀਕ ਹੈ ਜੀ। ਮਗਰਲਿਆਂ ਚੋਂ ਵੀ ਮਾਰੋ ਪੁੱਤ ਧਾਰਾਂ, ਤਸੱਲੀਆਂ ਕਰਾ ਦਿਆਂਗੇ ਜਮਾਂ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਤੁਹਾਨੂੰ। ਆਹ ਦੇਖੋ, ਚਾਰ ਚਾਰ ਧਾਰਾਂ ਮਾਰੀਆਂ ਬੱਚੇ ਨੇ, ਦੇਖੋ ਮਗਰਲੇ ਥਣਾਂ ਦੀਆਂ ਧਾਰਾਂ ਕਰੋ ਚੈੱਕ, ਇੱਕ ਨੰਬਰ। ਬਾਕੀ ਦੀ ਗੱਲ ਜ਼ਰੂਰ ਸਾਡੇ ਨਾਲ ਕਰਿਓ ਸੰਪਰਕ। ਪਿੰਡ ਸਾਡਾ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ। ਤੇ ਚੰਗੀਆਂ ਤੋਂ ਚੰਗੀਆਂ ਆਪਾਂ ਤੁਹਾਡੀ ਖਾਤਰ ਵੀਡੀਓ ਅਪਲੋਡ ਕਰਦੇ ਰਹੀਏ ਤੇ ਐਂ ਪਿਆਰ ਦਿੰਦੇ ਰਿਹਾ ਕਰੋ, ਬਹੁਤ ਪਿਆਰ ਦਿੰਦੇ ਤੁਸੀਂ Dhillon dairy Farm Bathinda ਨਾਂ ਦੇ ਚੈਨਲ ਨੂੰ। ਤੇ ਫੇਸਬੁੱਕ ਤੇ ਵੀ ਆਪਣੇ ਜਾ ਕੇ ਤੁਸੀਂ ਫੋਲੋ ਕਰ ਲਓ, ਇਹੀ ਨਾਂ ਦਾ ਆਪਣਾ ਫੇਸਬੁੱਕ ਤੇ ਪੇਜ ਹੈਗਾ Dhillon dairy Farm Bathinda, page ਨੂੰ ਜ਼ਰੂਰ ਫੋਲੋ ਕਰ ਲਓ। ਤੇ YouTube channel ਤੁਹਾਡਾ ਕਰਿਆ ਬਈ ਫੋਲੋ, ਕੋਈ ਗੱਲ ਨਹੀਂ ਜੀ, ਓਕੇ ਆ ਸਾਰੀ ਗੱਲਬਾਤ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਐਂ ਪਿਆਰ ਦਿੰਦੇ ਰਹੋ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਆ, ਤੇ ਬਾਕੀ ਦਾ ਧਾਰਾਂ ਧੂਰਾਂ ਕੀ ਤੁਹਾਨੂੰ ਪੂਰਾ ਦੁੱਧ ਹੀ ਕੱਢ ਕੇ ਦਿਖਾਤਾ। ਆਹ ਦੇਖੋ ਜੀ, ਥੋੜੀ ਵੀਡੀਓ ਲੰਮੀ ਹੁੰਦੀ ਆ, 2 ਕਿਲੋ ਦੇ ਨੇੜੇ ਦੁੱਧ ਕੱਢ ਕੇ ਮਾਰਿਆ ਝੋਟੀ ਥੱਲੋਂ ਤੇ ਮਗਰ ਕੱਟੀ ਆ ਜੀ। ਰੇਟ ਇਹਦਾ ਫੋਨ ਤੇ ਹੋਊ ਜਮਾਂ ਜਾਇਜ਼। ਧੰਨਵਾਦ ਜੀ।